Hello guys, welcome back to my new vlog. ਤੇ ਸ਼ਾਮ ਦੇ ਵੱਜ ਚੁੱਕੇ ਆ 6 ਤੇ ਮੈਂ ਅੱਜ ਗਿਆ ਸੀ, ਆਹ ਦੇਖ ਲਓ ਕੱਪੜੇ ਕੁੱਪੜੇ ਜਿਵੇਂ ਹੀ ਪਾਏ ਮੋਗੇ ਨੂੰ ਮਹਿੰਦੀ ਲਾਉਣ ਵਾਸਤੇ। ਤੇ ਉੱਥੋਂ ਆਉਂਦੀ ਵਾਰ ਬੀ ਲੈ ਕੇ ਆਇਆ ਸੀ ਤੇ ਉਹ ਹੁਣ ਚੱਲੇ ਆ ਲਾਉਣ। ਸ਼ਾਮ ਪੈ ਗਈ ਆ, ਦੇਖੋ ਸੂਰਜ ਇੱਥੇ ਮਗਰ ਆਉਂਦੀ ਪਈ ਸਿਮਰਨ। ਤੇ ਮੈਂ ਕਿਹਾ ਚੱਲ ਲਾ ਆਈਏ, ਗਰਮੀਆਂ ਦੀਆਂ ਸਬਜ਼ੀਆਂ ਦਾ ਟਾਈਮ ਆ ਗਿਆ ਲਾਉਣ ਦਾ ਹੁਣ। ਤੇ ਕੰਮ ਕੁੰਮ ਕਰਕੇ ਉੱਥੋਂ ਤੇ ਮੁੜਦਾ ਹੋਇਆ ਲੈ ਕੇ ਆਇਆ ਸੀ ਮੈਂ। ਤੇ ਵੱਟਾਂ ਉੱਤੇ ਲਾਉਣੇ ਆ, ਸਲਾਬ ਵਾਲੀਆਂ ਵੱਟਾਂ ਉੱਤੇ। ਤੇ ਇੱਕ ਜੇ ਤਾਂ ਹੁਣ ਤਾਂ ਵੈਸੇ ਕੋਰਾ ਘਟ ਗਿਆ, ਜੇਕਰ ਕੋਰਾ ਕੋਰਾ ਪੈ ਗਿਆ ਫਿਰ ਤਾਂ ਨਹੀਂ ਉੱਗਣੇ ਬੀ। ਪਹਿਲੀ ਤਾਂ ਗੱਲ ਹੈ ਹੁਣ ਹਟ ਗਿਆ, ਵਿੱਚੋਂ ਜਿਹੜਾ ਪਏ ਸੀ ਨਾ ਗੜੇ, ਉਹਨਾਂ ਦੀ ਠੰਡ ਕਾਫੀ ਰਹੀ 2-4 ਦਿਨ ਤਾਂ, 2-4 ਦਿਨ ਰਹੀ ਨਾ?
ਹਾਂਜੀ।
2-4 ਦਿਨ ਠੰਡ ਰਹੀ ਤੇ ਹੁਣ ਤਾਂ ਵੈਸੇ ਸੁਬਹ ਸੁਬਹ ਠੀਕ ਹੋ ਗਿਆ। ਪਹਿਲਾਂ ਬਾਹਲਾ ਹੀ ਜ਼ਿਆਦਾ ਜੰਮਿਆ ਹੁੰਦਾ ਸੀ ਪਾਣੀ, ਥੋੜ੍ਹੇ ਪਾਣੀ ਤੇ ਤਾਂ ਬਰਫ਼ ਵੀ ਜੰਮ ਜਾਂਦੀ ਜੇ, ਜਿਵੇਂ ਪਿਆ ਹੋਵੇ ਨਾ ਬੱਠਲ ਬੁੱਠਲ ਥੋੜ੍ਹਾ, ਉੱਦਾਂ ਦਾ ਹਾਲ ਹੋਇਆ ਪਿਆ ਸੀ। ਤੇ ਇੱਧਰ ਖੜ੍ਹੀ ਆਪਣੀ ਕਣਕ। ਤੇ ਆਹ ਦੇਖ ਲਓ, ਆਹ ਰੰਬੀ ਲੈ ਕੇ ਚੱਲਿਆ, ਮਾੜਾ ਮਾੜਾ ਪੱਟ ਕੇ ਤੇ ਲਾ ਦੇਵਾਂਗੇ। ਠੀਕ ਹੈ, ਮਾਰਚ ਦੀ ਅੱਜ ਕਿੰਨੀ ਹੋ ਗਈ ਤਰੀਕ?
ਅੱਜ ਹੋ ਗਈ 9।
9? ਹਾਂ, 9 ਤਰੀਕ ਹੋ ਗਈ। ਬਸ ਆਹ ਲਸਣ 1 ਅਪ੍ਰੈਲ ਤੋਂ ਸ਼ੁਰੂ ਹੋ ਜਾਣੇ ਆ ਪੱਟਣੇ। ਬਸ ਹੋਰ ਹੈਗੇ ਆ 20-22 ਦਿਨ ਹੀ ਆ ਹੋਰ ਬਸ। ਉਦੋਂ ਨੂੰ ਗਰਮੀ ਵੇਖੀਂ ਕਿੰਨਾ ਪੈਂਦੀ। ਹੁਣ ਟੈਂਪਰੇਚਰ ਜਿਹੜਾ ਉਹ ਹਾਈ ਹੁੰਦਾ ਹੈ ਨਾ ਪੂਰਾ।
ਹੁਣ ਉਹ ਲੱਗਦੀ ਹੈ ਗਰਮੀ 12-1 ਵਜੇ।
ਹਾਂ ਬਈ, ਮਤਲਬ ਬਾਹਰ ਤਾਂ ਹੁਣ ਬੈਠਾ ਨਹੀਂ ਜਾਂਦਾ ਧੁੱਪ 'ਚ ਤਾਂ।
ਧੁੱਪ ਤੇ ਨਹੀਂ ਬੈਠਾ।
ਤੇ ਕਿੰਨੀ ਛੇਤੀ ਛੇਤੀ ਆ ਗਈ ਨਾ ਗਰਮੀ, ਮਿੰਟੋ ਮਿੰਟ ਹੀ, ਪਤਾ ਹੀ ਨਹੀਂ ਲੱਗਦਾ। ਭਾਲਦੇ ਸੀ ਗਰਮੀ ਆ, ਧੁੱਪ ਭਾਲਦੇ ਸੀ, ਹੁਣ ਬੈਠੋ ਧੁੱਪ ਤੇ। ਇੱਕ ਤਾਂ ਆਵੇ।
ਮੈਨੂੰ ਤਾਂ ਗਰਮੀ ਪਸੰਦ ਹੈ।
ਹਾਂ, ਐਤਕੀਂ ਦੀ ਠੰਡ ਨੇ ਤਸੱਲੀ ਕਰਾਈ ਹੈ ਸਾਰਿਆਂ ਦੀ। ਪਰ ਮੈਂ ਨਹੀਂ ਕਿਹਾ, ਮੈਂ ਕਿਹਾ ਨਾ ਸਹੀ ਹੈ, ਠੰਡ ਨਹੀਂ, ਬਾਅਦ ਚ ਵੇਖੀਂ ਇਹੀ ਠੰਡ ਆਪਾਂ ਲੱਭਣੀ ਹੈ। ਇੱਥੇ ਲਾ ਦਿੰਨੇ ਆ ਨਾਲ ਨਾਲ, ਹਨਾ? ਇੱਥੇ ਸ਼ੁਰੂ ਕਰ ਦਈਏ, ਇੱਥੇ ਜੇ। ਸਹੀ ਹੈ ਨਾ? ਚੱਕ ਪੱਟ ਇਹਨੂੰ। ਆਹ ਵੱਟਾਂ ਤੇ ਤਾਂ ਲੋੜ ਨਹੀਂ ਆ ਜਿਹੜੀਆਂ ਲੰਮੀਆਂ ਤੇ, ਇਹਦੇ ਨਾਲ ਨਾਲ ਲਾ ਦਿੰਨੇ ਆ ਉਜਾੜ ਜਿਹੀ ਚ।
ਹਾਂ, ਇੱਥੇ ਉੱਪਰ ਜਾਵੇਗੀ ਨਾ ਵੱਲ ਆਪਾਂ।
ਹਾਂ, ਇੱਥੇ ਲਾ ਦਿਓ। ਇੱਕ ਦਿਨ ਅਸੀਂ ਭਿੰਡੀਆਂ ਵੀ ਲਾ ਕੇ ਗਏ ਸੀ ਇੱਕ ਵੱਟ ਤੇ, ਉਹ ਵੀ ਮੈਂ ਦੇਖਦਾ। ਆਹ ਲੈ ਰੰਬੀ, ਆਹ ਰੰਬੀ ਚੱਕ, ਫੜੀਂ। ਆਹ ਲੈ, ਤੂੰ ਲਾ, ਮੈਂ ਆਉਣਾ ਮਾੜਾ।
ਹਾਂ ਹਾਂ, ਉੱਪਰ ਨੂੰ। ਹਾਂ, ਉੱਪਰ ਨੂੰ। ਭਿੰਡੀਆਂ ਦੇਖਦੇ ਆਂ ਵੀ ਉੱਗੀਆਂ ਕਿ ਨਹੀਂ ਉੱਗੀਆਂ। ਆਹ ਗੰਦ ਜਿਹੜਾ ਸਾਰਾ ਵਿੱਚੋਂ ਭਰਾ ਨਿਕਲੀ ਸੀ, ਘਾਹ ਘੂਹ ਨਿਕਲਿਆ ਸਾਰਾ ਵਿੱਚ, ਕਵਰ ਕਰਤਾ। ਇੱਥੇ ਖੂਹੀ ਸੀ, ਭਰਤੀ ਸਾਰੀ। ਆਹ ਮੋਟਰ ਵਾਲਾ ਬੈਂਡ ਆ, ਬੰਦ ਪਈ ਹੈ ਤੇ ਹਾਲ ਇਦਾਂ ਦਾ ਹੀ ਆ ਕੁਛ ਇਹਦਾ ਹੁਣ। ਤੇ ਦੇਖੀਏ ਨਿਕਲੀ ਕਿ ਨਹੀਂ ਨਿਕਲੀ ਭਿੰਡੀ। ਆਹ ਵੇ, ਆਹ ਇੱਕ ਦਿਖਣ ਲੱਗ ਗਈ ਇੱਥੇ, ਮਤਲਬ ਕੈਮਰੇ 'ਚ ਨਹੀਂ ਦਿਖਣੀ। ਇੱਕ ਅੱਗੇ ਦੇਖਦੇ ਹਾਂ। ਹਾਂ ਹਾਂ ਹਾਂ, ਇੱਕ ਆਹ ਦੇਖੋ, ਆਹ ਜਿਹੜੀ, ਠੀਕ ਆ, ਨਿਕਲੇ ਹੀ ਨਿਕਲੇ ਹੀ। ਲਓ ਜੀ, ਉੱਥੋਂ ਉਹ ਦਿਸੇ ਸੀ ਕੁਛ ਦੋ ਚਾਰ ਨਾ ਉੱਗੀਆਂ ਹੋਈਆਂ, ਬਾਕੀ ਅੱਗੇ ਨਹੀਂ, ਅੱਗੇ ਹਲੇ ਲੇਟ ਆ। ਤੇ ਇੱਧਰ ਸਾਡੇ ਲੱਗੀ ਜਾਂਦੇ ਕੱਦੂ। ਕੱਦੂਆਂ ਦੀਆਂ ਨਾ ਹਜੇ ਪੇਠੇ ਵਾਲੇ ਤਾਂ ਨਹੀਂ ਪੱਟਿਆ? ਚੱਲ ਠੀਕ ਆ। ਦੋ ਹੀ ਲਿਆਂਦੇ ਸੀ ਤੇ ਕੱਦੂ ਤੇ ਪੇਠੇ ਵਾਲੇ। ਕੱਦੂ ਪੇਠੇ ਦੀ ਸਬਜ਼ੀ। ਹਾਂ, ਲਸਣ ਠੀਕ ਹੈ। ਵੈਸੇ ਹੁਣ ਤਾਂ ਸਫਾਈ ਵਧੀਆ ਲੱਗਣ ਲੱਗ ਗਈ, ਮਤਲਬ ਉਦੋਂ ਬਾਅਦ ਹਾਲੇ ਇਹਨੇ ਘਾਹ ਨੇ ਨਾ ਆਪਦਾ ਜਿਹੜਾ ਜ਼ੋਰ ਜਿਹਾ ਨਹੀਂ ਫੜਿਆ, ਨਹੀਂ ਤਾਂ ਪਹਿਲੇ ਵਾਲੀ ਬਹੁਤ ਫੜਿਆ। ਪਹਿਲੀ ਵਾਰ ਗਡਾਈ ਕੀਤੀ, ਮਿੰਟੋ ਮਿੰਟ ਹੀ ਆ ਗਿਆ ਉੱਪਰ। ਪਰਾਲੀ ਪਾਉਣ ਦਾ ਜਿਹੜਾ ਫਾਇਦਾ ਨਹੀਂ ਹੋਇਆ। ਪੂਦਨੇ ਦੀਆਂ ਜੜ੍ਹਾਂ ਵੀ ਉੱਗੀਆਂ ਆਉਂਦੀਆਂ ਲੱਗ ਗਈਆਂ, ਪੂਦਨੇ ਦੀਆਂ ਜੜ੍ਹਾਂ ਜੁੜ੍ਹਾਂ ਸਾਰਾ ਕੁਝ ਹੋ ਚੁੱਕਿਆ ਤੇ ਸੂਰਜ ਬਸ ਢਲ ਚੁੱਕਿਆ। ਲੱਗ ਗਏ ਉਸ ਤੇ ਪਰੇ ਵੀ, ਫਿਰ ਇੱਧਰ ਲਾ। ਹਾਂ, ਚਲੋ ਠੀਕ ਹੈ, ਕੋਈ ਨਹੀਂ, ਉੱਥੇ ਲਾ ਦੇ। ਇਹ ਕਾਹਦੀਆਂ? ਪੇਠਾ?
ਹਾਂਜੀ। ਅਮਰੂਦ ਨੂੰ ਤਾਂ ਨਹੀਂ ਕੁਛ ਹੁੰਦਾ?
ਨਾ ਨਾ, ਕੁਛ ਨਹੀਂ ਹੋਣਾ ਇਹਨਾਂ ਨੂੰ, ਲਾ ਦੇ।
ਫਿਰ ਬਾਅਦ ਚ ਨਾ ਜਦੋਂ ਟਾਈਮ ਤੇ ਚਲਿਆ ਜਾਂਦਾ, ਆਪੇ ਹੀ ਹੋ ਜਾਂਦੀਆਂ ਨਾ।
ਹਾਂ।
ਚੀਜ਼ਾਂ ਉਵੇਂ ਤਾਂ।
ਹਾਂਜੀ, ਤੇ ਆਪਾਂ ਕੱਦੂ ਤੇ ਪੇਠੇ ਦੀਆਂ ਜਿਹੜੇ ਸੀ ਬੀਜ, ਮੈਂ ਵੱਲਾਂ ਕਹਿਣ ਲੱਗਾ ਸੀ, ਬੀਜ ਜਿਹੜੇ ਉਹ ਲਾ ਤੇ ਆ। ਤੇ ਹੁਣ ਚੱਲੀਏ, ਸੂਰਜ ਵੀ ਬਸ ਢਲ ਚੱਲਿਆ, ਉਹ ਮਾੜਾ ਜਿਹਾ ਰਹਿ ਗਿਆ, ਮਾੜਾ ਜਿਹਾ ਰਹਿ ਗਿਆ। ਤੇ ਚਲੋ ਹੁਣ ਅੱਗੇ ਚੱਲੀਏ। ਉਹ ਇੱਕ ਜਗ੍ਹਾ ਹੋਰ ਹੈਗੀ ਆ, ਉੱਥੇ ਵੀ ਲਾਉਣੇ ਆ। ਆਹ ਡਿੱਗ ਪਏ, ਪਤਾ ਨਹੀਂ ਕਾਹਦੇ ਸੀ ਉਹ, ਕਿੰਨੇ ਖਿੱਲਰ ਗਏ।
ਕੱਦੂ।
ਕੱਦੂਆਂ ਦੇ? ਆਹ ਹੋਰ ਸਾਡੇ ਬੀ ਖਿੱਲਰ ਗਏ।
ਸੜਿਆ ਹੀ ਬਹੁਤ ਹੋਇਆ।
ਚਲੋ।
ਚਲੋ, ਆ ਜਾਓ। ਬਣਾ। ਉਹ ਸਿਮਰਨ ਗਈ ਧਨੀਆ ਤੋੜਨ ਤੇ ਮੈਂ ਲਾਉਣਾ ਬੀ। ਉਹ ਉੱਥੇ ਨਾ ਤੂਤ ਆਪਣਾ, ਉੱਥੇ ਲਾਉਣੇ ਆ। ਉੱਥੇ ਕੋਈ ਪੰਜ ਸੱਤ ਜਗ੍ਹਾ ਤੇ, ਅੱਠ ਜਗ੍ਹਾ ਤੇ ਲਾ ਦਿੰਦੇ ਆ, ਚਾਰ ਚਾਰ ਥਾਵਾਂ ਤੇ। ਕਿਹੜੇ ਨਿਕਲਦੇ ਆ, ਕਿਹੜੇ ਰਹਿੰਦੇ ਆ, ਆਪੇ ਫਿਰ ਦੇਖੀ ਜਾਓ, ਹਨਾ। ਉੱਧਰ ਵੀ ਇਦਾਂ ਹੀ ਲਾ ਤੇ, ਸੱਤ ਅੱਠ ਥਾਵਾਂ ਤੇ ਉਹ ਲਾ ਤੇ, ਸੱਤ ਅੱਠ ਥਾਵਾਂ ਤੇ ਇਹ ਲਾ ਦਿੰਦੇ। ਜਿਹੜੀ ਮਾੜੀ ਮੋਟੀ ਵੇਲ ਆ, ਹੁਣ ਸਪੈਸ਼ਲ ਥਾਂ ਤਾਂ ਛੱਡਿਆ ਨਹੀਂ, ਠੀਕ ਆ। ਤੇ ਇੱਦਾਂ ਜਿਵੇਂ ਦਰਖਤ ਦਰੁਖਤ ਜਿਹੇ ਹੋ ਗਏ, ਉਹਨਾਂ ਦੇ ਨਾਲ ਨਾਲ ਲਾ ਦਿੰਦੇ ਆ। ਇੱਧਰ ਤਾਂ ਹੈਗੀ ਰੂੜੀ ਜੀ, ਕਾਫੀ ਰੇਂਜ ਫੜਨਗੇ ਰੂੜੀ ਦੀ ਤਾਕਤ ਜੀ ਨਾਲ। ਉੱਧਰ ਦਾ ਨਹੀਂ ਪਤਾ। ਆ ਗਿਆ, ਆ ਗਿਆ, ਆ ਗਿਆ ਤੂਤ। ਇੱਥੇ, ਇੱਥੇ ਲਾਉਣੇ ਆ। ਇੱਧਰੋਂ ਦੀ ਚੱਲੀਏ। ਆ ਗਈ ਰੂੜੀ। ਆ ਥੋੜ੍ਹਾ ਜਿਹਾ ਰੇਤੇ ਦੀ ਲੋੜ ਸੀ, ਇੱਥੋਂ ਥੋੜ੍ਹਾ ਜਿਹਾ ਟੋਇਆ ਮਾਰਿਆ ਸੀ ਉਦੋਂ, ਕੱਢਿਆ ਸੀ। ਤੇ ਆਹ ਬਣਿਆ ਹੋਇਆ, ਹਾਂ, ਇੱਥੇ ਲੱਗਣੀ ਆ। ਇੱਥੇ ਐਂ ਨੂੰ, ਇੱਥੇ, ਇੱਥੇ, ਇੱਥੇ ਤੇ ਪਾਸੇ ਪਾਸੇ ਸਾਈਡਾਂ ਤੇ ਲਾ ਦਿੰਨੇ ਆ। ਤੂਤ ਵੀ ਲੱਗ ਹੋ ਗਿਆ ਹੁਣ, ਹਰਾ ਹਰਾ ਹੋਣ ਲੱਗ ਗਿਆ। ਲਓ ਜੀ, ਆਪਾਂ ਪੇਠੇ ਦਾ ਇੱਕ ਖਾਲੀ ਕਰਤਾ, ਆਹ ਸਾਰੇ ਲਾ ਦਿੰਨੇ ਆ ਪੇਠੇ ਦੇ। ਆ ਜਾ। ਤੇ ਮੈਂ ਲਾਉਣਾ ਤੇ ਇੱਧਰ ਫੜਾਉਣੇ ਆ ਕੈਮਰਾ। ਚੱਕੋ ਕੈਮਰਾ। ਇੱਧਰ ਆ ਜਾ ਨਾਲ ਨਾਲ।
ਹਾਂਜੀ।
ਕਿ ਨਹੀਂ?
ਵਧੀਆ ਆਉਣਗੇ।
ਇੱਥੇ ਤਾਂ ਸਹੀ ਆ। ਹੈਗੀ ਮਾੜੀ ਮੋਟੀ ਸਲਾਬ ਰੇਤ ਹੀ ਹੈ, ਰੰਬੀ ਇੱਥੇ ਪਈ ਸੀ। ਚਲੋ ਕੋਈ ਨਹੀਂ, ਦੇਖ ਲੈਂਦੇ ਹਾਂ। ਇਹ ਤਾਂ ਜਿਵੇਂ ਸਾਉਣ ਜਿਹਾ ਕਰਨਾ ਉਹਨਾਂ ਨੂੰ ਉਵੇਂ ਆ।
ਇੱਥੇ ਹੀ ਲਾ ਦੋ।
ਆਹੋ, ਇੱਥੇ।
ਕਣਕ ਨੂੰ ਪਾਣੀ ਲੱਗਣਾ ਹੈ ਤੇ ਫਿਰ ਹੋ ਜਾਣਾ ਸੈੱਟ।
ਜੀ ਤੇ ਗਾਇਸ, ਆਪਾਂ ਲਾ ਕੇ ਆ ਗਏ ਆਂ ਬੀ ਬੂ ਘਰੇ ਤੇ ਇੱਧਰ ਹੀ ਮੈਂ ਕਿਹਾ ਦੇਖੀਏ, ਹਨੇਰਾ ਪੈ ਗਿਆ, ਪਹੂ ਖੜੇ ਪਹੂ। ਇੱਧਰ ਜਵਾਕ ਜਿਹੇ ਰੌਲਾ ਪਾਈ ਜਾਂਦੇ। ਉਹ ਇੱਕ ਆਉਂਦਾ, ਉਹ ਦੋ। ਚਲੋ ਜੀ, ਵੀਡੀਓ ਨੂੰ ਕਰੀਏ ਬੰਦ। ਤੇ ਕਰ ਲਓ ਚੈਨਲ ਨੂੰ ਸਬਸਕ੍ਰਾਈਬ ਤੇ ਮਿਲਦੇ ਆ ਨੈਕਸਟ ਵੀਡੀਓ 'ਚ। ਓਕੇ।